ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਾਂਹ ਦੀ ਸ ਨੂੰ ਕਮੀਜ਼ ਦੇ ਨਾਲ ਕਿੱਦਾਂ ਅਟੈਚ ਕਰਨਾ ਉਹ ਦੱਸਾਂਗੇ, ਵੀ ਬਾਂਹ ਦੀ ਸਿਲਾਈ ਲਗਾਉਣ ਟਾਈਮ ਤੁਹਾਡਾ ਕੱਪੜਾ ਬਿਲਕੁਲ ਵੀ ਵਧੇ ਘਟੇ ਨਾ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਬਾਂਹ ਨੂੰ ਤੇ ਕਮੀਜ਼ ਦੇ ਮੋਢੇ ਨੂੰ ਨਾਪ ਲੈਣਾ ਗਾ। ਜਿਹੜੀ ਤੀਰੇ ਵਾਲੀ ਸਿਲਾਈ ਆ ਉਹ ਆਪਾਂ ਵਿੱਚ ਨਾਪਣੀ ਨਹੀਂ ਹੈਗੀ, ਜਿਹੜੀ ਅੱਧਾ ਇੰਚ ਦੀ ਲਗਾਈ ਹੋਈ ਹੈ ਉੱਪਰ ਛੱਡ ਕੇ ਆਪਾਂ ਇਸ ਤਰ੍ਹਾਂ ਨਾਪ ਲੈਣਾ। ਨਾ ਤਾਂ ਆਪਾਂ ਬਾਂਹ ਦਾ ਕੱਪੜਾ ਖਿੱਚਣਾ ਤੇ ਨਾ ਹੀ ਆਪਾਂ ਜੀ ਆਪਣੀ ਕਮੀਜ਼ ਦੇ ਮੋਢੇ ਦੇ ਕੱਪੜੇ ਨੂੰ ਕੋਈ ਖਿੱਚ ਪਾਉਣੀ ਆ। ਬਿਲਕੁਲ ਨਾਰਮਲ ਤਰੀਕੇ 'ਚ ਧਰ ਕੇ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਆ। ਦੇਖੋ, ਜਿੰਨੀ ਆਪਣੀ ਕਟਿੰਗ ਹੋਈ ਹੋਈ ਆ ਉੱਥੇ ਹੀ ਨਿਸ਼ਾਨੀ ਦਾ ਨਾਪ ਆਇਆ ਗਾ ਆਪਣਾ। ਇਸ ਤਰ੍ਹਾਂ ਦੇਖੋ ਜੀ, ਹੁਣ ਆਪਾਂ ਲਗਾ ਲੈਣੀ ਹੈਗੀ ਸਿਲਾਈ। ਜਿੰਨੀ ਤੁਹਾਡੀ ਮੂਹਰੀ ਆ ਓਨੀ ਮੂਹਰੀ ਰੱਖ ਕੇ ਜਿਹੜੀ ਆਪਾਂ ਉੱਪਰ ਮੋਢੇ ਕੋਲੇ ਨਿਸ਼ਾਨ ਲਾਇਆ ਉਹਦੇ ਨਾਲ ਮਿਲਾ ਲੈਣਾ ਗਾ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਸਿਲਾਈ ਲਗਾ ਲੈਣੀ ਆ। ਬਾਂਹ ਦੀ ਮੂਹਰੀ ਕੋਲੋਂ ਸਿਲਾਈ ਆਪਾਂ ਦੋ ਤਿੰਨ ਵਾਰੀ ਡਬਲ ਜ਼ਰੂਰ ਕਰਨੀ ਆ ਜੀ। ਇੱਥੇ ਸਿੰਗਲ ਸਿਲਾਈ ਨਹੀਂ ਲਾਉਣੀ ਹੈਗੀ, ਆਪਾਂ ਸਿਲਾਈ ਇੱਥੋਂ ਡਬਲ ਜ਼ਰੂਰ ਕਰਨੀ ਆ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਬਾਂਹ ਨੂੰ ਕਰ ਲੈਣਾ ਜੀ ਆਪਾਂ ਸਿੱਧਾ, ਬਾਂਹ ਸਿੱਧਾ ਕਰ ਲੈਣੀ ਹੈਗੀ ਤੇ ਕਮੀਜ਼ ਆਪਾਂ ਇੱਦਾਂ ਉਲਟਾ ਹੀ ਰੱਖਣਾ। ਫਰੰਟ ਵਾਲੀ ਕਾਟ ਜਿੱਧਰ ਆਪਣੀ ਕਮੀਜ਼ ਦੇ ਫਰੰਟ ਵਾਲੀ ਕਾਟ ਪਈ ਹੋਈ ਹੈ, ਇਸ ਤਰ੍ਹਾਂ ਮਿਲਾ ਕੇ ਬਾਂਹ ਨੂੰ ਆਪਾਂ ਕਮੀਜ਼ ਦੇ ਅੰਦਰ ਕਰਕੇ ਇਸ ਤਰ੍ਹਾਂ ਦੇਖੋ, ਬਾਂਹ ਨੂੰ ਤੇ ਕਮੀਜ਼ 'ਚ ਪਾ ਕੇ ਇੱਦਾਂ ਘੁਮਾ ਕੇ ਦੇਖਣਾ। ਇਸ ਤਰ੍ਹਾਂ ਆਪਾਂ ਨੂੰ ਸਿਲਾਈ ਲਗਾਉਣ ਤੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਜੀ ਇਸ ਤਰ੍ਹਾਂ ਵੀ ਆਪਣੀ ਬਾਂਹ ਦਾ ਕੱਪੜਾ ਵੱਧਦਾ ਘਟਦਾ ਨਹੀਂ। ਜੇ ਕਿਸੇ ਕੱਪੜੇ 'ਚ ਢਿੱਲ ਪਊਗੀ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੂ। ਇਸ ਤਰ੍ਹਾਂ ਜੀ ਦੋਵੇਂ ਸਾਈਡ, ਬਾਂਹ ਦੀ ਸਾਈਡ ਸਿਲਾਈ ਤੇ ਕਮੀਜ਼ ਦੀ ਸਾਈਡ ਸਿਲਾਈ ਨੂੰ ਆਪਸ ਵਿੱਚ ਮਿਲਾ ਕੇ ਹੁਣ ਆਪਾਂ ਸਿਲਾਈ ਲਗਾ ਲੈਣੀ ਆ। ਆ ਲਓ ਜੀ, ਆਪਾਂ ਬਾਂਹ ਦੀ ਲਗਾ ਲੈਣੀ ਆ ਸਿਲਾਈ। ਆਪਣੀ ਜਿਹੜੀ ਟਿੱਚ ਬਟਨ ਵਾਲੀ ਪੱਟੀ ਆ ਉਹ ਆਪਣੀ ਪਹਿਲਾਂ ਬਣਾ ਕੇ ਰੱਖੀ ਹੋਈ ਹੈਗੀ। ਇਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਇੱਕ ਇੰਚ ਚੌੜੀ ਤੇ ਦੋ ਢਾਈ ਇੰਚ ਲੰਬੀ ਕਰ ਸਕਦੇ ਹੋ। ਜਿਹੜੀ ਇਹ ਤੀਰੇ ਵਾਲੀ ਸਿਲਾਈ ਆ, ਇਹ ਆਪਾਂ ਇੱਦਾਂ ਪਿੱਛੇ ਨੂੰ ਕਰਕੇ ਨੀਚੇ ਆਪਾਂ ਟਿੱਚ ਬਟਨ ਵਾਲੀ ਪੱਟੀ ਰੱਖ ਕੇ ਸਿਲਾਈ ਲਗਾ ਲੈਣੀ ਆ। ਦੇਖੋ ਜੀ, ਆਪਣੀ ਬਾਂਹ ਦਾ ਕੱਪੜਾ ਜਾਂ ਕਮੀਜ਼ ਦਾ ਕੱਪੜਾ ਬਿਲਕੁਲ ਵੀ ਵਧਿਆ ਘਟਿਆ ਨਹੀਂ ਹੈਗਾ। ਜਿਹੜੀ ਆਪਣੀ ਸਾਈਡ ਸਿਲਾਈ ਵਾਲਾ ਆਹ ਵਾਲਾ ਕੱਪੜਾ, ਇਹਨੂੰ ਆਪਾਂ ਇੱਦਾਂ ਹੀ ਨਹੀਂ ਰੱਖਣਾ, ਇਹਨੂੰ ਆਪਾਂ ਫੋਲਡ ਕਰਨਾ ਨੀਚੇ ਤੋਂ ਵੀ ਤੇ ਉੱਪਰ ਤੋਂ ਵੀ। ਆ ਦੇਖੋ ਜੀ, ਇਸ ਤਰ੍ਹਾਂ ਦੇਖੋ, ਤੁਸੀਂ ਚਾਹੋ ਤਾਂ ਇਹ ਵਾਲੀ ਸਿਲਾਈ ਡਬਲ ਵੀ ਕਰ ਸਕਦੇ ਹੋਗੇ। ਆਪਣੀ ਜੀ ਬਾਂਹ ਹੋ ਚੁੱਕੀ ਆ attach. Please like, comment and